ਸਥਾਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਸੁਪੁੱਤਰ ਦਾ, ਜੋ ਮਹਿਰੋਲੀ ਦਿੱਲੀ ਦੇ ਵਿੱਚ ਉਹ ਸਥਾਨ ਹੈ, ਜਿੱਥੇ ਆਪਾਂ ਅੱਜ ਆਏ ਹਾਂ ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਨੂੰ। ਸਾਹਮਣੇ ਹੀ ਮਹਿਰੋਲੀ ਥਾਣਾ, ਮਹਿਰੋਲੀ ਥਾਣਾ ਜਿਹੜਾ ਆ, ਉਹ ਇੱਥੇ ਪੈਂਦਾ ਆ, ਜੋ ਮੁਗਲ ਹਕੂਮਤ ਦੇ ਬਾਰੇ ਜਾਣਕਾਰੀ ਦਿੰਦਾ ਆਪਣੇ ਆਪ ਵਿੱਚ। ਤੇ ਇੱਥੋਂ ਆਪਾਂ ਗਲੀ ਥਾਣੀ ਉਸ ਸਥਾਨ ਨੂੰ ਜਾਂਦੇ ਹਾਂ। ਇਹ ਦਿੱਲੀ ਦੀਆਂ ਮਹਿਰੋਲੀ ਦੀਆਂ ਤੰਗ ਗਲੀਆਂ ਥਾਣੀ ਆਪਾਂ ਉਧਰ ਨੂੰ ਵਧ ਰਹੇ ਹਾਂ ਆਪਣੇ ਪਰਿਵਾਰ ਦੇ ਨਾਲ। ਜਦੋਂ ਵੀ ਤੁਹਾਨੂੰ ਕਿਤੇ ਮੌਕਾ ਮਿਲਦਾ ਹੈ, ਆਪਣੇ ਸਿੱਖ ਸਥਾਨਾਂ ਨੂੰ ਦਰਸ਼ਨ ਕਰਨ ਦੇ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ 1716 ਨੂੰ। 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਇਹ ਥਾਂ ਤੇ ਸ਼ਹੀਦ ਕੀਤਾ ਗਿਆ। ਸਾਹਮਣੇ ਹੀ ਗੁਰੂ ਮਹਾਰਾਜ ਜੀ ਦੇ ਖਾਲਸੇ ਦੇ ਝੰਡੇ ਝੂਲਦੇ ਪਏ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇੱਕ ਚਿੱਤਰ ਲੱਗਾ ਹੋਇਆ ਤੇ ਕੁਝ ਇਤਿਹਾਸਕ ਜਾਣਕਾਰੀ ਵੀ ਇੱਥੇ ਲੱਗੀ ਹੋਈ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਇੱਥੇ ਪੰਜਾਬੀ ਮਾਂ ਬੋਲੀ 'ਚ ਪੰਜਾਬੀ ਸ਼ਬਦਾਂ ਨੂੰ ਲਿਖਿਆ ਗਿਆ ਹੈ, ਆਪਾਂ ਉਹਨੂੰ ਦੇਖਦੇ ਹਾਂ। ਇਸ ਸਥਾਨ ਦੇ ਉੱਪਰ ਹੀ ਬਾਬਾ ਬੰਦਾ ਸਿੰਘ ਬਹਾਦਰ ਅਤੇ ਬਾਕੀ ਸਿੰਘਾਂ ਨੂੰ ਜਿਹੜਾ ਸੀ ਇੱਥੇ ਸ਼ਹੀਦ ਕੀਤਾ ਗਿਆ ਸੀ। ਇੱਥੇ ਹੀ ਬਾਬਾ ਬੰਦਾ ਸਿੰਘ ਜੀ ਦੇ ਸੁਪੁੱਤਰ ਬਾਬਾ ਅਜੇ ਸਿੰਘ ਜੀ ਅਤੇ ਹੋਰ ਸਿੰਘ ਸਰਦਾਰਾਂ ਨੂੰ ਇੱਥੇ ਨੋਚ-ਨੋਚ ਕੇ ਸ਼ਹੀਦ ਕੀਤਾ ਗਿਆ। ਆਪਾਂ ਅੱਜ ਉਸ ਸਥਾਨ ਤੇ ਪਹੁੰਚੇ ਹਾਂ ਦਰਸ਼ਨ ਕਰਨ ਨੂੰ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਆਪਣੇ ਪਰਿਵਾਰ ਦੇ ਨਾਲ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦਾ ਹਾਂ, ਸ਼ਰਧਾ ਭਾਵਨਾ ਭੇਟ ਕਰਦਾ ਹਾਂ ਤੇ ਅੰਦਰ ਜਾ ਕੇ ਦਰਸ਼ਨ ਵੀ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਮਹਿਰੋਲੀ, ਨਵੀਂ ਦਿੱਲੀ, ਦਿੱਲੀ ਦੇ ਵਿੱਚ ਆ। ਆਪਾਂ ਇੱਥੇ ਬੋਰਡ ਵੀ ਦੇਖ ਸਕਦੇ ਹਾਂ। ਵਾਹਿਗੁਰੂ ਮਿਹਰ ਕਰਨ ਜੀ, ਜਿੱਥੇ ਸਿੰਘਾਂ ਦਾ ਖੂਨ ਡੁੱਲ੍ਹਿਆ, ਉਹ ਸਥਾਨ ਸਨਮਾਨਯੋਗ ਹੋ ਗਏ, ਸ਼ਰਧਾ ਭਾਵਨਾ ਦੇ ਭਰੇ ਗਏ ਤੇ ਸਿੱਖ ਉਸ ਥਾਂ ਨੂੰ ਨਤਮਸਤਕ ਹੋ ਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਨ। ਜਿਸ ਥਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਿੰਘਾਂ ਦੀ ਸ਼ਹਾਦਤ ਹੋਈ, ਉਸ ਥਾਂ ਪੂਜਣਯੋਗ ਹੋ ਗਏ। ਉਸ ਸਥਾਨ ਤੇ ਗੁਰੂ ਮਹਾਰਾਜ ਦੇ ਲੰਗਰ ਜਿਹੜੇ ਨੇ ਅਟੁੱਟ ਚੱਲ ਰਹੇ ਨੇ। ਤੁਸੀਂ ਸਭ ਜਾਣਦੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਸਿੱਖ ਰਾਜ ਸਥਾਪਿਤ ਕੀਤਾ ਸੀ, ਜੋ ਸੋਨੀਪਤ ਤੋਂ ਲੈ ਕੇ ਲਾਹੌਰ ਤੱਕ ਗਿਆ ਤੇ ਗੁਰਦਾਸ ਨੰਗਲ ਦੀ, ਜੋ ਮਾਝੇ ਦਾ ਇੱਕ ਸਥਾਨ ਹੈ, ਉੱਥੇ ਉਹਨਾਂ ਦੀ ਗ੍ਰਿਫਤਾਰ ਕਰ ਲਿਆ ਗਿਆ ਸੀ ਗੁਰਦਾਸ ਨੰਗਲ ਦੀ ਕੱਚੀ ਗੜ੍ਹੀ ਦੇ ਵਿੱਚੋਂ। ਤਾਂ ਇਸ ਸਥਾਨ ਤੇ ਫਿਰ ਜਿਹੜਾ ਸੀ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਤਿਹਾਸ ਦੇ ਪੰਨੇ ਬਹੁਤ ਵੱਡੀ ਗੱਲ ਦੱਸਦੇ ਨੇ ਕਿ ਇੱਕ ਵੀ ਸਿੰਘ ਨੇ ਇਹ ਨਹੀਂ ਸੀ ਕਿਹਾ ਕਿ ਮੈਂ ਸਿੱਖ ਨਹੀਂ ਹਾਂ, ਤੇ ਹਰ ਇੱਕ ਸਿੱਖ ਨੇ ਆਪਣੀ ਸ਼ਹਾਦਤ ਦਿੱਤੀ ਸੀ, ਜੋ ਬਹੁਤ ਵੱਡੀ ਗੱਲ ਸੀ ਸਮੇਂ ਅਤੇ ਹਾਲਾਤਾਂ ਦੇ ਮੁਤਾਬਕ। ਇਸ ਮੁਬਾਰਕ ਸਥਾਨ ਦੇ ਉੱਪਰ ਅਸੀਂ ਆਪਣੇ ਪਰਿਵਾਰ ਨਾਲ ਨਤਮਸਤਕ ਹੋਣ ਆਏ ਹਾਂ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਨੂੰ, ਮਹਿਰੋਲੀ, ਨਵੀਂ ਦਿੱਲੀ, ਯਾਨੀ ਕਿ ਦਿੱਲੀ ਦੇ ਸਥਾਨ ਦੇ ਉੱਪਰ। ਆਪਾਂ ਉੱਪਰ ਜਾ ਰਹੇ ਹਾਂ ਨਤਮਸਤਕ ਹੋਣ ਦੇ ਲਈ।
ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਨੂੰ ਸੁਸ਼ੋਭਿਤ ਹੈ ਜੀ। ਇੱਥੇ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ, ਸੰਗਤਾਂ ਦੇ ਬੈਠਣ ਦੇ ਲਈ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿੱਠੀ ਯਾਦ ਵਿੱਚ। ਗੁਰਦੁਆਰਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼, ਲਾਗੇ ਲਾਗੇ ਕੁਛ ਘਰ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਇਸ ਥਾਂ ਤੇ ਸਾਰੇ ਹੀ ਸ਼ਹੀਦਾਂ ਨੂੰ ਨਤਮਸਤਕ ਹੁੰਨਾ, ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ।